ਕਿਤਾਬਾਂ ਦਾ ਲੰਗਰ, ਸਹੀ ਸੁਣਿਆ ਜੇ, ਰਾਜਸਥਾਨ ਦੀ ਧਰਤੀ ਦੇ ਉੱਤੇ ਇੱਕ ਨਿਵੇਕਲਾ ਉਪਰਾਲਾ ਸਾਡੇ ਦੁਆਰਾ ਲਗਾਇਆ ਜਾ ਰਿਹਾ ਹੈ, ਕਿਤਾਬਾਂ ਦਾ ਲੰਗਰ। ਇਹ ਕਿਤਾਬਾਂ ਦਾ ਲੰਗਰ ਹੈ ਜੋ ਉਨੱਤੀ ਸਤੰਬਰ ਦਿਨ ਐਤਵਾਰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਐਸਜੀਐਨ ਖਾਲਸਾ ਸਕੂਲ ਦੀ ਲਾਇਬ੍ਰੇਰੀ ਹਾਲ ਦੇ ਵਿੱਚ ਲੱਗੇਗਾ। ਤੇ ਪੰਜਾਬੀ ਮਾਂ ਬੋਲੀ ਦੇ ਬੁਲਾਰੇ, ਦਲਾਰੇ ਅਤੇ ਸਵਾਰੇ ਉਹ ਜ਼ਰੂਰ ਆਣ ਔਰ ਉਹਨਾਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ ਵੀ। ਜੀ ਆਇਆਂ ਨੂੰ, ਤੁਹਾਡਾ ਇੰਤਜ਼ਾਰ ਕਰਾਂਗੇ ਉਸ ਦਿਨ। ਇਸ ਦਿਨ ਤਿੰਨ ਚਾਰ ਪ੍ਰੋਗਰਾਮ ਇਕੱਠੇ ਹੈ। ਇੱਕ ਹੋਰ ਖਾਸ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਉੱਤੇ ਪੈੜਾ ਪੰਜਾਬੀ ਸਾਹਿਤਕ ਰਸਾਲਾ ਰਾਜਸਥਾਨ, ਪੰਜਾਬੀ ਭਾਸ਼ਾ ਵਿਕਾਸ ਸਮਿਤੀ ਰਾਜਸਥਾਨ ਐਨੇ ਇੱਕ ਮੁਕਾਬਲਾ ਕਰਵਾਇਆ ਸੀਗਾ। ਉਸ ਮੁਕਾਬਲੇ ਦੇ ਅੰਦਰ ਚਾਰ ਵਰਗ ਬਣਾਏ ਸੀਗੇ, ਅੱਠਵੀਂ ਤੱਕ, ਨੌਵੀਂ ਤੋਂ ਬਾਰ੍ਹਵੀਂ, ਕਾਲਜ ਵਿਦਿਆਰਥੀ, ਜਿਗਿਆਸੂ। ਹਰ ਵਰਗ ਦੇ ਪਹਿਲੇ, ਦੂਜੇ ਤੇ ਤੀਜੇ ਦਰਜੇ ਤੇ ਜਿਹੜੇ ਵਿਦਿਆਰਥੀ ਰਹੇ ਹੈ ਉਹਨਾਂ ਨੂੰ ਮੈਡਲ ਦਿੱਤਾ ਜਾਵੇਗਾ, ਨਾਲੇ ਪ੍ਰਮਾਣ ਪੱਤਰ ਦਿੱਤਾ ਜਾਵੇਗਾ ਤੇ ਲੰਗਰ ਦੇ ਵਿੱਚੋਂ ਕਿਤਾਬ ਹੈ ਉਹ ਵੀ ਦਿੱਤੀ ਜਾਵੇਗੀ। ਇਸੇ ਤਰੀਕੇ ਜਿਹੜਾ ਦੂਜਾ ਮੁਕਾਬਲਾ ਸਾਡੇ ਦੁਆਰਾ ਕਰਾਇਆ ਗਿਆ, ਗੁਰਮੁਖੀ ਬੋਧ ਮੁਕਾਬਲਾ ਪ੍ਰੀਖਿਆ, ਉਹਦੇ ਅੰਦਰ ਹਰ ਵਰਗ ਦੇ ਅੰਦਰ ਪੰਜ ਪੰਜ ਵਿਦਿਆਰਥੀ ਚੁਣੇ ਗਏ। ਤਾਂ ਪਹਿਲੇ ਪੰਜ ਦਰਜਿਆਂ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਵੀ ਮੈਡਲ ਮਿਲੇਗਾ, ਪ੍ਰਮਾਣ ਪੱਤਰ ਮਿਲੇਗਾ ਅਤੇ ਲੰਗਰ ਚੋਂ ਕਿਤਾਬ ਹੈ ਜਿਹੜੀ ਉਹ ਉਹ ਫ੍ਰੀ ਮਿਲੇਗੀ। ਇਸ ਦੇ ਨਾਲ ਨਾਲ ਪਿਛਲੇ ਦੋ ਸਾਲਾਂ ਦੇ ਅੰਦਰ ਰਾਜਸਥਾਨ ਦੀ ਧਰਤੀ ਦੇ ਉੱਤੇ ਜਿਹੜੇ ਵੀ ਅਧਿਆਪਕ, ਨਵੇਂ ਅਧਿਆਪਕ, ਪੰਜਾਬੀ ਦੇ ਨਵੇਂ ਅਧਿਆਪਕ ਲੱਗੇ ਹੈ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਤੇ ਆ ਤਿੰਨੋਂ ਜਿਹੜੇ ਸਨਮਾਨ ਸਮਾਰੋਹ ਸਮਾਗਮ ਹੈ ਉਸ ਦਿਨ ਹੋਣਗੇ ਤੇ ਹਰ ਇੱਕ ਸਿੱਖਿਆਰਥੀ, ਵਿਦਿਆਰਥੀ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਾ, ਜਿਹਦੇ ਦਿਲ ਵਿੱਚ ਤਾਂਘ ਹੈ, ਉਹ ਜ਼ਰੂਰ ਇਸ ਲੰਗਰ ਦੇ ਵਿੱਚ ਆਉਣਾ, ਕਿਤਾਬ ਲੈ ਕੇ ਜਾਣੀ ਹੈ। ਇਹ ਜਿਹੜੀ ਕਿਤਾਬ ਹੈ ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋਵੋਗੇ, ਬੜੀ ਹੀ ਪਿਆਰੀ ਕਿਤਾਬ ਹੈਗੀ ਹੈ। ਇਸ ਤਰੀਕੇ ਨਾਲ ਜੋ ਸਿੱਖਣਾ ਹੈ ਉਹ ਸੁਖਾਲਾ ਹੋ ਜਾਏਗਾ। ਇਹਦੇ ਵਿੱਚ ਪੈਟਰਨ ਦਿੱਤੇ ਹੋਏ ਹੈ, ਤੁਸੀਂ ਵੇਖ ਸਕਦੇ ਹੋ। ਆ ਪਹਿਲਾ ਪੈਟਰਨ ਹੈ, ਦੂਜਾ, ਤੀਜਾ ਪੈਟਰਨ ਹੈ, ਚੌਥਾ ਪੈਟਰਨ ਹੈ। ਬੱਚੇ ਨੇ ਇਹਨਾਂ ਪੈਟਰਨਾਂ ਨੂੰ ਫੋਲੋ ਕਰਨਾ ਹੈਗਾ ਤੇ ਜਦੋਂ ਉਹ ਇਸ ਪੈਟਰਨ ਨੂੰ ਫੋਲੋ ਕਰਨਗੇ ਤਾਂ ਬੜੇ ਹੀ ਆਸਾਨੀ ਦੇ ਨਾਲ ਉਹ ਇਹ ਸਾਰਾ ਜਿਹੜੀ ਉਹਨਾਂ ਦੀ ਲਿਖਾਈ ਹੈ, ਤੁਸੀਂ ਵੇਖੋਗੇ ਕੁਝ ਹੀ ਦਿਨਾਂ ਦੇ ਅੰਦਰ ਚਮਤਕਾਰ ਚਮਤਕਾਰਕ ਤੌਰ ਤੇ ਬਦਲਾਅ ਆਣਗੇ ਔਰ ਲਿਖਾਈ ਹੈ ਸੋਹਣੀ ਹੋ ਜਾਏਗੀ। ਤੇ ਹਰ ਇੱਕ ਜੋ ਆਪਣੀ ਲਿਖਾਈ ਸੋਹਣੀ ਕਰਨਾ ਚਾਹੁੰਦਾ ਹੈ, ਜਿਹੜਾ ਅਧਿਆਪਕ ਹੈ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਾ ਹੈ, ਉਹ ਅਗਰ ਇਸ ਦੇ ਵਿੱਚ ਸੇਵਾ ਰੂਪ ਦੇ ਵਿੱਚ ਸਿਰਫ ਹਿੱਸਾ ਪਾਉਣਾ ਹੈ। ਆਓ ਜੁੜੀਏ, ਜਿਹੜਾ ਇਹ ਲੰਗਰ ਹੈ ਉਸ ਦੇ ਵਿੱਚੋਂ ਕਿਤਾਬ ਜ਼ਰੂਰ ਲੈ ਕੇ ਜਾਈਏ। ਸਾਡੀ ਇਹ ਅਪੀਲ ਹੈ, ਇਸ ਨੂੰ ਲੋਕ ਅਪੀਲ ਬਣਾ ਦਿਓ ਔਰ ਇਹ ਵੀਡੀਓ ਜਾਂ ਸਾਡਾ ਸੁਨੇਹਾ ਹੈ ਜੋ ਹਰ ਇੱਕ ਬੰਦੇ ਤੱਕ ਪਹੁੰਚਾ ਦਿਓ, ਭਾਈ ਇਹ ਜਿਹੜਾ ਨਵੇਕਲਾ ਲੰਗਰ, ਕਿਤਾਬਾਂ ਦਾ ਲੰਗਰ ਲੱਗਣ ਜਾ ਰਿਹਾ ਹੈ, ਆਪਾਂ ਜ਼ਰੂਰ ਇਸ 'ਚ ਆਈਏ। ਤੁਸੀਂ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਆਪਣੇ ਸਾਥੀਆਂ ਨੂੰ ਵੀ ਲੈ ਕੇ ਆਓ। ਧੰਨਵਾਦ, ਅਸੀਂ ਇੰਤਜ਼ਾਰ ਕਰਾਂਗੇ। ਜੀ ਆਇਆਂ ਨੂੰ, ਜ਼ਰੂਰ ਆਇਓ।